ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਦੋਸਤੋ, ਆਪਾਂ ਇਸ ਟਾਈਮ ਤੇ ਲੰਘ ਰਹੇ ਹਾਂ ਸੁਨਾਮ ਸ਼ਹਿਰ ਵਿੱਚ ਦੀ ਜੀ। ਇਹ ਹੈਗਾ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਸਿੰਘ ਸਭਾ ਮੋਰਾਵਾਲੀ। ਤੇ ਤੁਸੀਂ ਟਾਈਮ ਦੇਖੋ, 11 ਵੱਜ ਕੇ 36 ਮਿੰਟ ਹੋ ਗਏ ਰਾਤ ਦੇ ਜੀ। ਅਵਾਰਾ ਪਸ਼ੂ ਦੇਖੋ ਰੋਡ ਦੇ ਉੱਤੇ ਕਿਵੇਂ ਘੁੰਮ ਰਹੇ ਨੇਗੇ। ਇਹ ਪ੍ਰਸ਼ਾਸਨ ਇਹਨਾਂ ਵੱਲ ਜਮੀ ਧਿਆਨ ਨਹੀਂ ਦਿੰਦਾ ਹੈਗਾ, ਕਿਉਂਕਿ ਇਹ ਤਾਂ ਬੇਜ਼ਬਾਨ ਜਾਨਵਰ ਨੇ, ਇਹਨਾਂ ਨੂੰ ਕੀ ਪਤਾ ਕਿੱਥੇ ਖੜਨਾ, ਕਿੱਥੇ ਨਹੀਂ ਖੜਨਾ। ਇਹ ਵਿਚਾਲੇ ਹੀ ਬਹਿ ਜਾਂਦੇ ਨੇ ਜੀ। ਮੰਨ ਲਓ ਮੋਟਰਸਾਈਕਲ ਵਾਲੇ ਵਿੱਚ ਆ ਕੇ ਵੱਜਿਆ, ਉਹ ਮਾਰਿਆ ਗਿਆ, ਨਾਲੇ ਇਹ ਜਾਨਵਰ ਦੇ ਸੱਟ ਵੱਜੂ। ਗੱਡੀ ਵਾਲੇ ਨੇ ਵਿੱਚ ਮਾਰੀ ਲਿਆ ਕੇ ਗੱਡੀ, ਨਾਲੇ ਗੱਡੀ ਦਾ ਨੁਕਸਾਨ, ਨਾਲੇ ਇਹ ਜਾਨਵਰ ਮਰੂ। ਪ੍ਰਸ਼ਾਸਨ ਨੂੰ ਇਹਨਾਂ ਵੱਲ ਵੱਧ ਧਿਆਨ ਦੇਣਾ ਚਾਹੀਦਾ ਜੀ। ਇਸ ਟਾਈਮ ਤੇ ਆਪਾਂ ਸੁਨਾਮ ਸ਼ਹਿਰ ਕ੍ਰਾਸ ਕਰ ਰਹੇ ਹਾਂਗੇ। ਸਾਰੇ ਸ਼ਹਿਰਾਂ 'ਚ ਹੀ ਬੁਰਾ ਹਾਲ ਹੈ ਜੀ ਪਸ਼ੂਆਂ ਕਾਰਨ, ਇਹਨਾਂ ਅਵਾਰਾ ਪਸ਼ੂਆਂ ਕਾਰਨ। ਹੁਣ ਇੱਕ ਉਹ ਜਿਹੜਾ ਟਰਾਲਾ ਕੋਲ ਦੀ ਲੰਘਿਆ, ਉਹਦੇ ਮੂਹਰੇ ਇੱਕੋ ਲਖਤ ਕਾਲਾ ਢੱਠਾ ਆ ਗਿਆ ਜੀ। ਤੁਹਾਨੂੰ ਕੋਲੇ ਆ ਕੇ ਦਿਖਾਣੇ ਆਗੇ। ਉਹ ਦੇਖੋ, ਹੁਣ ਪਰਾਂ ਹੋਇਆਗਾ। ਪ੍ਰਸ਼ਾਸਨ ਇਹਨਾਂ ਵੱਲ ਜਮੀ ਧਿਆਨ ਨਹੀਂ ਦਿੰਦਾ ਹੈਗਾ। ਆਹ ਦੇਖੋ, ਕਿਉਂਕਿ ਇਹ ਰਾਤ ਨੂੰ ਹਾਦਸਿਆਂ ਦਾ ਕਾਰਨ ਜ਼ਿਆਦਾ ਇਹੀ ਬਣਦੇ ਨੇ ਜੀ ਪਸ਼ੂ। ਆਹ ਦੇਖੋ ਜੀ, ਆਹ ਦੇਖੋ, ਇੱਦਾਂ ਡਿਵਾਈਡਰ ਤੇ ਬਹਿ ਜਾਂਦੇ ਨੇ ਵਿਚਾਰੇ, ਹੋਰ ਕਰਨ ਕੀ, ਕਿੱਧਰ ਜਾਣ। ਆਹ ਦੇਖੋ, ਆਹ ਵੱਛਾ ਆ ਗਿਆ ਜੀ। ਸਾਰੇ ਜਿੰਨੇ ਜਾਨਵਰ ਨੇ ਸਾਰੇ ਲੰਗ ਮਾਰਦੇ ਨੇ, ਲਾਂਗੜੇ ਨੇ ਜੀ। ਆਹ ਦੇਖੋ, ਇਸ ਟਾਈਮ ਤੇ ਤੁਸੀਂ ਦੇਖ ਸਕਦੇ ਹੋ ਆਪਾਂ ਸੁਨਾਮ ਸ਼ਹਿਰ 'ਚ ITI ਕੋਲੇ ਆ ਜੀ। ਆਹ ਦੇਖੋ, ਬਲਦ, ਗਾਈਆਂ, ਵੱਛੇ, ਬਹੁਤ ਅਵਾਰਾ ਜਾਨਵਰ ਆ ਰਹੇ ਨੇ। ਭੀਖੀ ਸ਼ਹਿਰ 'ਚ ਵੀ ਇਹੀ ਹਾਲ ਹੈ ਜੀ। ਬੁਢਲਾਡਾ ਸ਼ਹਿਰ, ਭੀਖੀ, ਮਾਨਸਾ ਤੇ ਭਵਾਨੀਗੜ੍ਹ ਵੀ ਬਹੁਤ ਬੁਰਾ ਹਾਲ ਹੈ। ਆਹ ਦੇਖੋ, ਇੱਕ ਆ ਜਾਂਦਾ ਜਾਖਲ ਰੋਡ ਤੇ ਤੁਰਿਆ ਜੀ, ਆ ਜਾਂਦਾ। ਇਹ ਕਈ ਵਾਰ ਜਦੋਂ ਜ਼ਿਆਦਾ ਇਕੱਠੇ ਹੋ ਜਾਂਦੇ ਨੇ, ਫਿਰ ਲੜ ਪੈਂਦੇ ਨੇ, ਫਿਰ ਕੋਲੇ ਨੇੜੇ ਤੇੜੇ ਖੜ੍ਹੇ ਸਾਧਨਾਂ ਦਾ ਨੁਕਸਾਨ ਹੋ ਜਾਂਦਾ ਜੀ। ਕੋਈ ਬੱਚਾ ਲੰਘਦਾ ਹੈ, ਕੋਈ ਬਜ਼ੁਰਗ, ਕੋਈ ਵੀ ਲਾ ਲਓ, ਇਹਨਾਂ ਕੋਲ ਹੀ ਲੰਘਦਾ ਟੱਪਦਾ ਟੱਕਰ ਮਾਰਦੇ ਨੇ।